ਕੀ ਆ, ਪੱਖਾ ਖੜਿਆ?
ਉਹ
ਬਾਜੀ ਨਾ ਕਦੇ ਪਵਾ ਲਿਓ ਹੋਵੇ ਡੈਡੀ, ਭਾਵੇਂ ਲੈ ਪਵੇ ਕਿਸੇ ਨੂੰ।
ਬਾਤ ਕਰਨਾ ਪੈਣਾ।
ਹੈਂ, ਬੰਨ ਲੈ। ਮੈਂ ਕਿਹਾ ਇਹ ਆ- ਆ- ਕਿਸੇ ਨਾਲ ਵੱਜਣਾ ਜਾਂ, ਪਰ ਇਹ ਵੀ ਧੁੱਪੇ ਘੱਟ ਹੀ ਆ ਵੀ। ਆ ਸ਼ੱਕ ਦੀ ਭਰਾ ਲਓ ਕਿਤੇ ਮੋਟਰਸਾਈਕਲ ਦਾ, ਵੇਖਦਾ ਬੇੜਾ ਗਰਕ ਹੋਇਆ।
ਉਹ ਡਾਕਟਰ ਕੋਲ ਹੈਗਾ ਯਾਰ, ਉਹ ਕਹਿੰਦਾ ਮੈਂ ਦੇ ਦੂੰ।
ਕੌਣ ਭਰਾ ਹੀ ਲਓ।
ਡਾਕਟਰ ਤੋਂ ਕਹਿੰਦਾ ਇੱਕ ਟਾਇਰ ਵੀ ਹੈਗਾ।
ਨਹੀਂ ਨਹੀਂ, ਕਿੰਨੇ ਦਾ ਕਹਿੰਦੇ ਡਾਕਟਰ?
ਉਹ ਪਤਾ ਕਿੰਨੇ ਦਾ ਉਹ ਮੁੱਲ ਲੈਣਾ।
ਅੱਛਾ ਅੱਛਾ, ਫੇਰ ਠੀਕ ਹੈ।
ਫੇਰ ਉਹਦੇ ਕੀ ਫਾਇਦਾ।
ਆਹੋ, ਮੈਂ ਕਹਿਣਾ, ਮੈਂ ਜੇ ਪੰਜ ਪੰਜ ਸੌ ਰੁਪਈਆ ਵੀ ਲੈ ਲਿਆ ਤੇ ਫੇਰ ਇਹ ਪੰਜ ਸੌ ਦਾ ਤਾਂ ਸਹੀ ਹੋ ਜਾਣਾ ਚਾਰ ਸੌ ਦਾ।
ਨਹੀਂ, ਉਹ ਜੀ ਯਾਰ ਮੱਕੀ।
ਰੇਸ ਨਾ ਦਿੱਤੀ ਜਾਵੇ ਜ਼ਿਆਦਾ, ਇੰਨੇ ਰੇਸ ਨੇ ਘਟਣਾ ਨਹੀਂ ਹੈਗਾ।
ਆਹੋ, ਆ ਜਿਹੜਾ ਮਾੜਾ ਜਿਹਾ ਹਿੱਲ ਗਿਆ ਹੀ ਖਰੇ ਕੀ।
ਲੈ ਕਰ ਲੋ ਕੰਮ, ਖਿਲਾਰਨੇ ਸ਼ੁਰੂ ਕਰਤੀ। ਮੈਂ ਕੱਟ ਰਿਹਾ ਭਿੰਡੀਆਂ। ਉਹ ਕੈਮਰਾ ਬੜਾ ਗੰਦਾ ਹੋਇਆ। ਲੈ ਵੀ ਹੁਣ ਹੋ ਗਿਆ ਕਿ ਸਾਫ਼। ਆਪਣੀ ਡਿਊਟੀ ਲੱਗੀ ਭਿੰਡੀਆਂ ਕੱਟਣ ਤੇ ਮੈਂ ਕਿਹਾ ਚਲੋ ਹੈਲਪ ਕਰਾ ਦਿੰਦੇ ਹਾਂ। ਸੰਦੀਪ ਕਹਿੰਦੀ ਕਈਆਂ ਜਣਿਆਂ ਨੇ ਕਹਿਣਾ ਲੈ ਉਹਨੂੰ ਭਿੰਡੀਆਂ ਕੱਟਣ ਡਿਆ ਈ। ਮੈਂ ਕਿਹਾ ਫੇਰ ਕੀ ਹੋਇਆ, ਮੈਂ ਮੈਂ ਵਿਹਲਾ ਬੈਠਾ ਆ, ਮੈਨੂੰ ਕੀ ਹੋ ਚੱਲਿਆ ਜੇ ਮੈਂ ਕੱਟ ਦੂੰਗਾ ਲਾਗੋਂ ਤੇ। ਠੀਕ ਨੀ ਗੱਲ ਵੀ ਐਡੀ ਕੋਈ ਚੱਕਰ ਵਾਲੀ ਗੱਲ ਨਹੀਂ ਹੁੰਦੀ ਕਿ ਨਹੀਂ, ਕੰਮ ਕਰਾਉਣਾ ਕੋਈ ਗਲਤ ਗੱਲ ਥੋੜ੍ਹੀ ਹੈ, ਸਹੀ ਗੱਲ ਆ। ਇਹ ਨਾਲੇ ਮੰਮੀ ਗਏ ਨੇ ਉੱਧਰ ਕਿਰਨ ਦੀਦੀ ਵੱਲ, ਤੇ ਮੰਮੀ ਲਾਗੋਂ ਮੈਂ ਕਰਾਉਣਾ ਹੁੰਦਾ ਵਾਂ ਜਦੋਂ ਮਤਲਬ ਸੰਦੀਪ ਕਿਸੇ ਵੇਲੇ ਨਾ ਹੋਵੇ ਲਾਗੇ, ਫਿਰ ਮੰਮੀ ਲਾਗੋਂ ਕਰਾਈਦਾ ਹੈ ਕੰਮ ਦੀ। ਨਹੀਂ ਕੋਈ ਚੱਕਰ ਵਾਲੀ ਗੱਲ, ਵਿਹਲੇ ਬੈਠੇ ਆ, ਨਾਲੇ ਮਾੜੀ ਮੋਟੀ ਜਾਚ ਆ ਕੱਟਣ ਦੀ, ਕੱਟ ਦਿੰਦੇ ਆ। ਇੱਦਾਂ ਆਰੇ ਲਾ ਕੇ ਨਾ ਫਿਰ ਸਿਰ ਵਾਹੁਣਾ ਪੈਂਦਾ ਜੀ। ਵੇਖ ਲਓ, ਉਹਨੇ ਗਾੜੀ ਮੇਕਅਪ ਦੀ ਕਿੱਟ ਰੱਖੀ ਇਹਦੇ ਗਾੜੀ। ਬਾਹਰ ਜਾਣ ਦੀ ਤਿਆਰੀ ਵਿੱਚ ਇਹ ਮੇਰੇ ਮਗਰ ਮਗਰ ਘੁੰਮਣ ਡਈ ਹੈ। ਚੱਲ ਆ ਆ ਇੱਧਰ ਬਹਿ ਸਾਈਕਲ ਤੇ, ਚੱਲ ਆ ਚੱਲੀਏ ਬਾਹਰ, ਬਾਹਰ ਚੱਲੀਏ ਬਾਹਰ। ਚਲੋ ਬੈਠੋ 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 ਬੈਠੋ। ਓ ਤੇਰੀ ਓਏ, ਚੱਲ ਬਹਿ ਜਾ ਬਹਿ ਜਾ ਬਹਿ ਜਾ। ਚਲੋ ਚੱਲੀਏ ਬਾਹਰ, ਬਾਹਰ ਚੱਲੀਏ ਬਾਹਰ। ਹੈਂ, ਬਾਹਰ ਜਾਣਾ? ਚਲੋ ਬਾਹਰ, ਚਲੋ ਬਾਹਰ। ਚੱਲ ਮੰਮਾ ਨੂੰ ਬਾਏ ਕਰ ਦੋ, ਮੰਮਾ ਨੂੰ ਬਾਏ ਕਰ ਦੋ, ਕਹ ਬਾਏ। ਚਲੋ ਜੀ, ਮੰਮੀ ਗਏ ਨੇ ਕਿਰਨ ਦੀਦੀ ਵੱਲ ਤੇ ਮੰਮੀ ਹੁਣਾਂ ਦੀ ਡਿਊਟੀ ਫਿਰ ਆਪਾਂ ਆਪਾਂ ਮਤਲਬ ਭੁਗਤਾਉਂਦੇ ਆ। ਮੰਮੀ ਦੀ ਉਹਦਾ ਡਿਊਟੀ ਹੁੰਦੀ ਕੁੜੀਆਂ ਨੂੰ ਘੁਮਾਉਣ ਦੀ, ਇਹਦੀ ਡਿਊਟੀ। ਅੱਜ ਕੇ ਕੇ ਆਰ ਦਾ ਤੇ ਸਨਰਾਈਜ਼ਰ ਹੈਦਰਾਬਾਦ ਦਾ ਮੈਚ ਹੈਗਾ ਆ ਫਾਈਨਲ, ਦੇਖੋ ਕਿਹੜੀ ਟੀਮ ਜਿੱਤਦੀ। ਮੈਂ ਤਾਂ ਕਹਿੰਦਾ ਸਨਰਾਈਜ਼ਰ ਨਾ ਜਿੱਤੇ, ਪਰ ਤਗੜੀ ਹੈ ਟੀਮ ਸਨਰਾਈਜ਼ਰ, ਜਿੱਤ ਉਹਨੇ ਜਾਣਾ ਆ। ਮੈਂ ਕਹਿੰਦਾ ਨਾ ਜਿੱਤੇ ਵੀ, ਕਿਉਂਕਿ ਪੈਟ ਕਮਿੰਸ ਕੇ ਕੀ ਇਹਦਾ ਨਾਂ ਜਿਹੜਾ, ਉਹਨੇ ਆਸਟ੍ਰੇਲੀਆ ਵਾਲੇ ਵੀ ਆਪਣਾ ਕੱਪ ਖੜਿਆ ਸੀ ਇੰਡੀਆ ਦੇ ਕੋਲੋਂ ਫਾਈਨਲ ਮੈਚ ਦੇ ਵਿੱਚ, ਤੇ ਉਸ ਤੋਂ ਪਹਿਲਾਂ ਵੀ ਇੱਕ ਟਰੋਫੀ ਖੜੀ ਸੀ ਉਹਨੇ ਇੰਡੀਆ ਦੇ ਕੋਲੋਂ ਫਾਈਨਲ ਮੈਚ 'ਚ। ਤੇ ਆਹ ਫੇਰ ਜੇ ਆਹ ਜਿਹੜੀ ਲੈ ਗਿਆ ਨਾ, ਤੇ ਉਹਨੂੰ ਘਮੰਡ ਹੋ ਜਾਣਾ ਵੀ ਮੈਂ ਬੜਾ ਤਗੜਾ ਕਪਤਾਨ ਆ। ਸਵਾ ਦੋ ਸਵਾ ਦੋ, ਵਾਹ ਵਾਹ ਕਰ ਦੋ। ਉਹਨੂੰ ਸਵਾਉਣ ਡਈ। ਭਾ ਕਿੱਥੇ ਆ, ਕਿੱਥੇ ਭਾ ਕਿੱਥੇ ਆ? ਇਹ ਕਾਕਾ ਵਾ ਕਿ ਭਾ ਆ? ਹੈਂ, ਭਾ ਆ? ਅੱਛਾ ਹਾਂ, ਜਿੱਦਾਂ ਉਹਨੂੰ ਘੁਮਾਈ ਜਾਂਦੇ ਨੇ ਟੁੱਟ ਜਾਣਾ ਹੀ।
ਸੌਣ ਡਈ ਆ। ਦਹੀਂ ਤੇ ਮੈਂ ਜਾਗ ਲਾਤੀ ਸੀ ਤੇ ਤੁਸੀਂ ਵੀ ਲਿਆਂਦਾ ਦਹੀਂ?
ਮੈਂ ਚੇਤਾ ਭੁੱਲ ਗਿਆ ਮੇਰੇ ਹੁੰਦਿਆਂ ਲਾਈ।
ਮੈਂ ਤੁਹਾਡੇ ਹੁੰਦਿਆਂ ਲਾਈ ਸੀ ਜਾਗ, ਡੈਡੀ ਦੇ ਹੁੰਦਿਆਂ ਸੱਚ।
ਚੱਲ ਕੋਈ ਉਦੋਂ।
ਸਗੋਂ ਦੁੱਧ ਦੀ ਲੋੜ ਸੀ।
ਦੁੱਧ ਦੀ ਲੋੜ ਸਗੋਂ ਦੁੱਧ ਨਹੀਂ ਹੈਗਾ, ਦੁੱਧ ਮੁੱਕ ਗਿਆ ਥੋੜਾ ਹੀ ਬਸ, ਹੁਣ ਦੋ ਕੁ ਬੋਤਲਾਂ। ਚੱਲ ਰਹਿਣ ਦੇ, ਕੋਈ ਗੱਲ ਨੀ, ਮੈਂ ਲੈ ਆਊਂਗਾ ਨਾ ਹੋਇਆ ਦੁੱਧ। ਕੀ ਹੋਇਆ?
ਪੂਰੀ ਹੋ ਗਈ।
ਹੂੰ।
ਇਹਦੇ ਨਾਲ ਸੇਮ ਮੈਚ ਹੋਈ। ਕਿਹਦੇ ਨਾਲ?
ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਮੈਂ ਰੈਡੀ ਹੋ ਗਿਆ, ਮੈਨੂੰ ਥੋੜਾ ਕੰਮ ਆ, ਮੈਂ ਉੱਧਰ ਚੱਲਿਆ। ਉਸ ਤੋਂ ਬਾਅਦ ਜੇ ਟਾਈਮ ਲੱਗਾ ਫਿਰ ਮੰਮੀ ਦੇ ਨਾਲ ਬਾਜ਼ਾਰ ਜਾਵਾਂਗੇ। ਸਵੇਰ ਦਾ ਵਲੌਗ ਸਟਾਰਟ ਨਹੀਂ ਕੀਤਾ, ਟਾਈਮ ਬਹੁਤ ਜ਼ਿਆਦਾ ਹੋ ਗਿਆ ਵਾ। ਟਾਈਮ ਤੇ ਸੱਤ ਵੱਜ ਕੇ ਪੰਦਰਾਂ ਮਿੰਟ ਹੋ ਗਏ ਨੇ ਤੇ ਹੁਣ ਮੈਨੂੰ ਥੋੜਾ ਕੰਮ ਆ, ਉੱਧਰ ਨੂੰ ਚੱਲਿਆ ਵਾਂ। ਤੇ ਚਲੋ ਠੀਕ ਆ, ਆਪਾਂ ਮਿਲਦੇ ਹਾਂ ਠਹਿਰ ਕੇ। ਜੱਜ ਸਾਹਿਬ ਆ ਜਾਓ ਜੀ, ਪੱਤਾ ਪੀ ਲਓ। ਸੰਦੀਪ ਨੇ ਮੰਗਵਾਇਆ ਸੀਗਾ ਇੱਕ ਪਰੌਂਠਾ ਜਿਹਾ ਮੰਗਾਇਆ ਵਾ, ਕੀ ਇਹਨੂੰ ਕਹਿੰਦੇ ਯਾਰ, ਲੱਛਾ ਪਰੌਂਠਾ। ਹੁਣ ਚੇਤਾ ਆਇਆ ਹੀ, ਲੱਛਾ ਪਰੌਂਠਾ ਮੰਗਵਾਇਆ ਸੀਗਾ। ਆ ਲਓ ਜੀ। ਪਾਪਾ, ਹਾਂ ਪਾਪਾ ਜੀ, ਇਹ ਜੀ ਸਹੀ ਬਣੀ। ਅੱਛਾ, ਰੀਲ ਬਣਾਉਣ ਦੇ। ਲੈ ਵੀ, ਬਹੁਤ ਵਧੀਆ, ਫਸਟ ਕਲਾਸ। ਜਿੱਤੋਗੇ ਤੁਸੀਂ ਵੋਟਾਂ 'ਚ। ਤੇਰੇ ਕੋਲੋਂ ਕੀ ਹੈ? ਹੈਂ, ਚੋਚੀ ਗਈ ਹੈਂ? ਹਾਂ, ਕਿੱਥੇ ਚੱਲਿਆ ਵਾਂ? ਹਾਂ, ਕੀ ਹੈ? ਖੀਰਾ ਖਾਣਾ? ਖੀਰਾ ਜਾਓ, ਖਾ ਲਓ, ਖਾ ਲਓ, ਖਾ ਲਓ, ਜਾਓ। ਰੋਟੀ ਆ ਗਈ ਆਪਣੀ। ਦਾਲ ਮੰਗਵਾਈ ਸੀ ਸੰਦੀਪ ਨੇ ਤੇ ਮੈਂ ਕਿਹਾ ਚੱਲ ਮੈਂ ਵੀ ਖਾ ਲੈਂਦਾ। ਅੱਛਾ, ਮੇਰੇ ਵਾਸਤੇ। ਅੱਛਾ, ਮਸਾ ਪਾ ਦੇ ਹੋਰ। ਮਾਂ ਦਵਾਣੇ ਨੂੰ ਤਰੇਲੀਆਂ ਆਈਆਂ ਬਹੁਤ ਜ਼ਿਆਦਾ। ਇਹ ਕਹਿੰਦੇ ਇਹ, ਉਹ ਤੁਸੀਂ ਕਹਿੰਦੇ ਨੇ ਜਦੋਂ ਉਹ ਆ ਵੇ ਸੀ ਸਰੀਰ ਨੂੰ ਕਹੋ ਤਰੇਲੀਆਂ ਆ ਗਈਆਂ, ਇਹਨੂੰ ਤਰੇਲੀਆਂ ਆ ਗਈਆਂ, ਫਿਰ ਇਹ ਬਿਮਾਰ ਹੋ ਗਿਆ।
ਇਹਦਾ ਬੀਪੀ ਘਟਿਆ, ਠੰਡੀਆਂ ਤਰੇਲੀਆਂ ਹੁੰਦੀਆਂ।
ਰੀਲੀਆਂ ਕਦੇ ਦੀਆਂ ਆਉਂਦੀਆਂ।
ਲੈ ਉਹ ਉਹ ਗਿੱਧਾ ਪਾਉਣ ਲੱਗ ਪਈ ਹੈਂ।
ਹਰਗੁਣ ਸਿਰ ਕਿੰਨੇ ਹੋਇਆ ਸੀ ਅੱਜ?
ਪਾਪਾ ਨੇ।
ਮੈਂ ਨਹੀਂ ਆਇਆ ਹੁਣ ਸੰਦੀਪ ਨੇ, ਮੇਰੇ ਕੋਲ ਜੁੰਡੀਆਂ ਵੱਸ ਚ ਨਹੀਂ ਆਉਂਦੀਆਂ।
ਇਹ ਤਾਂ
ਮੈਂ ਹੋਰ ਇਹ ਕੱਪੜੇ ਕੁਪੜੇ ਮਾੜਾ ਮੋਟਾ ਬਦਲ ਦੂੰਗਾ ਇਹਦੇ।
ਕਿੰਨੇ ਪਾਇਆ ਮਾਮੇ ਨੇ? ਨਹੀਂ, ਸਿਰ ਕਿੰਨੇ ਪਾਇਆ?
ਹੈਂ, ਸਿਰ ਨਹੀਂ ਮੇਰੇ ਕੋਲ ਵਗਦਾ ਮੰਮੀ, ਸਹੀ ਗੱਲ ਹੀ।
ਮੰਮਾ ਨੇ।
ਬੜੀ ਕੋਸ਼ਿਸ਼ ਕਰਦਾ, ਮੇਰੇ ਕੋਲ ਨਹੀਂ ਕਦੀ ਹੋਇਆ ਵੀ ਇਹ।
ਇਹਨੂੰ ਆਰੇ ਲਾ ਕੇ ਫੇਰ ਵਗਦਾ, ਉਦਾਂ ਨਹੀਂ ਵਗਦੀ ਆ।
ਪਰ ਇਹ ਵੀ ਉਹ ਉਹਨੇ ਪਤਾ ਕੀ ਕੀਤਾ, ਮੈਂ ਵੀ ਨਹੀਂ, ਮੈਂ ਨਹੀਂ ਨਾਲ ਆਰੇ ਲਾਇਆ।
ਸੱਚ ਆ।
ਉਹਨੇ ਕੀਤਾ ਮੇਕਅਪ ਦੀ ਕਿੱਟ ਖੋਲਤੀ ਸੀ, ਫਿਰ ਉਹਦੇ ਵਿੱਚ ਵਾਹਵਾ ਖਲਾਰਾ ਜਿਹਾ ਪਾਉਂਦੀ ਰਹਿੰਦੀ, ਫਿਰ ਉਹਨੇ ਵਾਹਤਾ ਸਿਰ।
ਤੂੰ ਨਹੀਂ ਆਖੇ ਲੱਗਦੀ ਕਿਤੇ ਪੁੱਤਰਾ।
ਹਾਂ, ਬਹੁਤ ਤੰਗ ਕਰਦੀ ਹੁਣ ਇਹ।
ਅੱਜ ਨਹੀਂ ਬਾਹਰ ਗਿਆ ਪੁੱਤ?
ਬਾਹਰ ਗਿਆ, ਗੇੜੀ ਲਵਾ ਕੇ ਲਿਆ ਇੱਕ, ਟਿਕਦੀ ਕਿਤੇ।
ਹਾਂ, ਹਰਗੁਣ ਬਾਹਰ ਗਿਆ ਨਾ? ਬਾਹਰ ਗਿਆ ਸੀ। ਆ ਕਿਹਦਾ ਪਰਸ ਵਾ? ਆ ਕਾਕੇ ਦਾ ਪਰਸ ਵਾ। ਓ ਲੈ ਪਾ ਲਓ ਪਰਸ। ਇੱਧਰ ਸੱਜੇ ਆ, ਸੱਜੇ ਪਾਸੇ ਪਾ ਲਓ।
ਚਲੋ ਮੰਮੀ ਨੇ ਦੱਸੋ ਆਈ।
ਉਹ ਵਾਂਡੇ ਚੱਲਿਆ ਕਾਕਾ, ਜਾਓ ਵਾਂਡੇ।
ਕਿੱਥੇ ਚੱਲੇਗਾ ਸੋਨਾ?
ਪਰਸ ਪਾ ਲਿਆ।
ਸੁਣ।
ਸੰਦੀਪ, ਇਹ ਜਦੋਂ ਆਉਂਗੀ ਨਾ ਤੇ ਇੱਕ ਇਦਾਂ ਕਰਨੀ ਆ, ਉਹ ਪਲੇਟ ਥਾਲੀ ਫੜੀ ਲਈ, ਦਵਾਣਾ ਕੱਟ ਲਈਏ ਵੀ ਕਰਦ ਲਈ ਨਾਲ।
ਬੜਾ ਸਿਰ ਬੜਾ ਸਿਰ ਦਾ ਲਿਫਾਫਾ ਹੀ।
ਉਹ ਤੀਲੇ ਚ ਇੱਥੇ ਹੈਗੇ ਡਰ ਜੀ ਜਿਹੜੇ ਅ, ਖਾਣ ਵਾਲੇ ਦਵਾਣਾ ਦਵਾਣਾ ਆ।
ਉਹ ਪਿਆ ਟੇਬਲ ਤੇ।
ਬਸ ਸਹੀ ਹੈ। ਕਿੱਦਾਂ, ਠੀਕ ਠਾਕ ਕਰਨ ਹੋਣੀ?
ਹਾਂ, ਠੀਕ ਆ।
ਚੱਲ ਵਧੀਆ ਚਾਹੀਦਾ ਹੈ।
ਬੜਾ ਢਿੱਲਾ ਜਿਹਾ ਬੰਦਾ ਹੁਣ ਹੁੰਦਾ।
ਲੈ ਵੀ ਉਦਾਂ ਟੀਮ ਮੈਨੂੰ ਲੱਗਦੀ ਗੱਲ ਵੀ ਕੇ ਕੇ ਆਰ ਜਿੱਤ ਜਾਣੀ ਹੈ।
ਲਿਫਾਫੇ ਦੇ ਵਿੱਚ ਬੈਠ ਡਈ, ਲਿਫਾਫੇ ਦੇ ਵਿੱਚ ਪੈਰ ਰੱਖ ਕੇ ਤੇ ਬੈਠ ਡਈ
ਕੀ ਆ? ਕੇ ਕੇ ਆਰ ਜਿੱਤ ਜੂਗੀ। ਉਹਨਾਂ ਦੇ ਇੱਕ ਸੌ ਤੇਰਾਂ ਸਕੋਰ ਹੈ ਸਾਰੇ ਉਹਨਾਂ ਦੇ। ਇੱਕ ਸੌ ਤੇਰਾਂ ਕਿ ਇੱਕ ਸੌ ਅਠੱਤੀ?
ਆ ਵੇ ਇੱਧਰ।
ਸੁੱਤੇ ਨਾ।
ਐਸਾ ਇੱਕ ਸੌ ਤੇਰਾਂ, ਠੀਕ ਠੀਕ। ਸਕੋਰ ਤੇ ਅੱਧੇ ਬਣ ਗਏ ਕਿ ਹਨਾ। ਉਹਦੇ ਵਿੱਚ ਵੜ ਗਈ ਉਹ ਦੱਸ। ਉਦਾਂ ਇਹ ਵੀ ਉਹ ਵੀ ਲਿਫਾਫਾ ਜਿਹਾ ਵੀ ਕਿੰਨਾ ਪੱਕਾ ਹੀ, ਉਹ ਫਟਿਆ ਨਹੀਂ ਉਹ ਹਨਾ, ਜਾਣ ਕੇ ਵਿੱਚ ਬਹਿਣ ਡਈ ਹੈ।
ਆਹੋ, ਇਹ ਇਹ ਵਧੀਆ ਕੰਮ ਦਾ ਵਾ।
ਹੂੰ ਹੂੰ ਕੀ ਗੱਲ ਹੋਈ?
ਵਾਹਿਗੁਰੂ।
ਕੀ ਗੱਲ ਹੋਈ? ਮਾਸੀ ਆਈ?
ਉਹਦਾ ਬੀਪੀ ਘਟਿਆ, ਮੇਰਾ ਵੀ ਵੇਖ ਕੇ ਘਟ ਗਿਆ।
ਨਹੀਂ ਨਹੀਂ, ਲੈ ਖਵਾਉਂਦੇ ਤੁਹਾਨੂੰ, ਬਸ ਖਵਾਉਂਦੇ ਆ ਤੁਹਾਨੂੰ।
ਭਲਵਾਨਾਂ ਦਾ।
ਦਾਲ ਮੈਂ ਲਿਆਂਦੀ, ਮੈਨੂੰ ਮੈਨੂੰ ਤਾਂ ਦਾਲ ਬੜੀ ਸਵਾਦ ਲੱਗੀ।
ਉਹ ਕਾ
ਵੇ ਖਾਂਡਿਆ।
ਕਾਕਾ ਟੋਪ ਪਾ ਲੈਂਦਾ ਫੇਰ ਪਾਉਣਾ।
ਦੁੱਧ ਲੈ ਆਂਦਾ ਦੀਪੂ?
ਹਾਂ, ਇਹ ਦੁੱਧ ਲਿਆਂਦਾ ਨਹੀਂ ਸੱਚ। ਦੁੱਧ ਹੈਗਾ ਕਿ ਨਹੀਂ? ਹੋਣਾ ਵਾ ਦੁੱਧ, ਹੋਣਾ ਵੇਖਾਂ। ਲੈ ਵੇਖੀ ਦੁੱਧ। ਉਹ ਲੈ ਕੁੜੀ ਦਾ ਸਰ ਜਾਣਾ ਵਾਧੂ ਆ ਦੁੱਧ ਕੇ ਚ ਬਣ ਜਾਣੀਆਂ ਦੋ ਤਿੰਨ ਬੋਤਲਾਂ ਵਾਧੂ ਆ, ਲੰਘ ਜਾਣੀ ਰਾਤ। ਇੰਨਾ ਵਾ, ਇੰਨਾ ਜ਼ਿਆਦਾ ਤਾਂ ਨਹੀਂ ਹੈਗਾ, ਕੁੜੀ ਦੀ ਰਾਤ ਹੱਸ ਕੇ ਲੰਘ ਜਾਣੀ ਬਹੁਤ ਵਧੀਆ। ਤਿੰਨ ਚਾਰ ਬੋਤਲਾਂ, ਤਿੰਨ ਚਾਰ ਦੇ ਲੱਗ ਜਾ ਬੋਤਲਾਂ ਹੋਣਾ ਇਹਦਾ ਦੁੱਧ। ਹੂੰ ਥਾਲੀਆਂ ਆ ਗਈਆਂ ਨੇ, ਉੱਠ ਕੇ ਬਹਿ ਜਾਓ ਹੁਣ। ਥਾਲੀਆਂ ਆ ਗਈਆਂ, ਉੱਠ ਕੇ ਬਹਿ ਜਾਓ।
ਥਾਲੀਆਂ ਨੂੰ ਕੀ ਕਰਾਂ? ਥਾਲੀਆਂ ਗੀਆਂ ਥਾਲੀਆਂ ਆਉਂਦੀਆਂ ਰਹਿੰਦੀਆਂ।
ਉਹ ਮੈਂ ਲੱਗਾ ਕੱਟਣ ਬਸ ਉਹਨੂੰ। ਸੰਦੀਪ ਆ ਮੈਨੂੰ ਤਰੇਲੀਆਂ ਆ ਗਈਆਂ ਨੇ।
ਕਿੰਨਾ ਪੋਲਾ ਹੋ ਗਿਆ ਹੈ।
ਹੈਂ, ਇਹ ਕੀ ਆ? ਹੋ ਹੋਏ ਕੈਮੀਕਲ ਲੱਗਾ ਵਾ ਨਾ, ਖਰਾਬ ਹੋ ਗਿਆ। ਉੱਤੋਂ ਆ ਚੰਮ ਲੱਥਦਾ ਜਾਂਦਾ ਇਹਦਾ, ਕੈਮੀਕਲ ਹੁੰਦਾ ਏ। ਇਹ ਖਰਾਬ ਹੋ ਗਿਆ ਵਾ। ਉਧਰ ਚੌਕੇ ਸੁੱਟੀ ਜਾਂਦੇ ਸੀ ਕੇ ਕੇ ਆਰ ਵਾਲੇ। ਉਹ ਜੀਓ ਸ਼ੇਰੋ, ਜਿੱਤੂਗਾ ਕੇ ਕੇ ਆਰ। ਗੌਤਮ ਗੰਭੀਰ ਦੀ ਟੀਮ ਜਿੱਤਣੀ ਚਾਹੀਦੀ ਵਾ, ਜੋ ਮਰਜ਼ੀ ਹੋ ਜੇ। ਠੀਕ ਆ, ਤੁਹਾਡੀ ਕਿਹੜੀ ਟੀਮ ਹੈ? ਸਨਰਾਈਜ਼ਰ?
ਮੇਰੀ ਗੌਤਮ ਗੰਭੀਰ। ਮੈਂ ਸੰਦ
ਮੇਰੀ ਵੀ ਗੌਤਮ ਗੰਭੀਰ ਦੀ ਸਨਰਾਈਜ਼ਰ। ਮੈਂ ਤੇ ਆਪ ਕਹਿੰਦਾ ਹਾਰੇ ਆ।
ਮੈਂ ਤੇ ਗੌਤਮ ਗੰਭੀਰ ਦਾ ਫੈਨ।
ਹੂੰ ਮੰਮੀ ਕੱਟ ਰਹੇ ਦਵਾਣਾ, ਸਹੀ ਨਿਕਲਿਆ।
ਸਹੀ ਉਹਦਾ ਉਹ ਜਿੱਦਾਂ ਹੋ ਜਾਂਦਾ ਹਾਂ, ਪੋਲਾ ਜਿਹਾ ਹੋ ਗਿਆ।
ਚਮੜਾ ਜੀ, ਚਮੜੀ ਉਹਦੀ ਪੋਲੀ ਹੋ ਗਈ ਹੈ। ਹਾਂ, ਖਾਓ ਖਾਓ ਹਰਗੁਣ, ਹਰਗੁਣ ਖਾਓ। ਪੁੱਤ ਖਾਣ ਡਿਆ। ਆਏ ਨੀ ਠੰਡਾ ਠੰਡਾ। ਖਾਓ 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 ਖਾਓ। ਲੈ ਮਨ ਦੇ ਦੋ। ਲੈ ਖਾਓ। ਹੋ ਬਹੁਤ ਠਰਿਆ ਹਨਾ। ਹੂੰ ਹੋ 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 ਠਰਿਆ। ਬਰਫ ਵਾਲੇ ਖਾਣੇ ਜੀ ਨਾ,
ਥੋੜਾ ਸੰਦੀਪ ਫੇਰ ਬਾਅਦ ਚ ਵੇਖਾਂ।
ਬਰਫੀ ਬਣਿਆ ਉਹ, ਬਰਫੀ ਬਣਿਆ ਨਾ।
ਬਹੁਤ ਜ਼ਿਆਦਾ ਆ।
ਹਾਂ, ਆ ਪੀਸ ਨੀ ਨਾ ਠਰਿਆ ਹਾਰਡ,
ਥੋੜਾ ਥੋੜਾ ਕਰਕੇ ਖਾਣ।
ਇਹ ਨੀ ਠਰਿਆ, ਖਾ ਲਾ ਇੱਕ ਵਾਰੀ। ਮੈਂ ਹਲਕੂ ਨੂੰ ਖਾਣ ਡਿਓ। ਇਧਰ ਵੇਖੋ, ਤੀਲਾ ਲਾ ਲਾ ਖਾਣ ਡਈ, ਜਿੱਦਾਂ ਅਸੀਂ ਨੀ ਖਾਂਦੇ ਉਦਾਂ ਹੀ ਖਾਂਦੀ ਬੜੀ। ਇਹ ਇਸ ਨੂੰ ਸਭ ਪਤਾ ਇਹਨੂੰ। ਇੱਕ ਮੰਮੀ ਸਾਂਗਾਂ ਬਹੁਤ ਲਾਉਂਦੀ ਹੁਣ, ਮਤਲਬ ਜਿੱਦਾਂ ਆਪਾਂ ਕਰਦੇ ਆ ਕੋਈ ਵੀ ਚੀਜ਼ ਉਦਾਂ ਹੀ ਕਰਦੀ ਸੇਮ।
ਉਦਾਂ ਕਰ ਉਦਾਂ ਕਰ।
ਮਿੱਠਾ ਪਾਣੀ ਪੀਣਾ।
ਜੇ ਜੇ ਮੰਮੀ ਪੌੜੀਆਂ 'ਚ ਬਹਿਣਾ ਹੋ ਨਾ, ਪੌੜੀਆਂ 'ਚ ਬਹਿਣਾ ਤੇ ਉਦਾਂ ਹੀ ਬਹਿੰਦੀ।
ਹੈਂ?
ਜਾ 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 ਜਾ। ਦਾਦੀ ਨੂੰ ਆਵਾਜ਼ਾਂ ਮਾਰਨ ਡਈ ਆ, ਉਹ ਗਈ ਨਾ ਦਾਦੀ। ਨਹੀਂ ਨਹੀਂ ਥੋੜੀ ਕਰਨ ਗਏ ਆ, ਵਾਸ਼ਰੂਮ ਗਏ। ਚੱਲ ਨਹੀਂ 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 ਕਰਨ ਗਏ ਪੁੱਤ, ਚਲੋ ਮੰਮਾ ਕੋ ਜਾਓ। ਇਹਨੂੰ ਨਹੀਂ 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 ਕਰਦਾ। ਕਈ ਬੱਚੇ ਆ ਬਹੁਤ ਜ਼ਿਆਦਾ ਰੋਂਦੇ ਆ ਨਾ, ਤੇ ਇਹ ਨਹੀਂ ਨਹੀਂ ਕਰਨ ਲੱਗਣੇ ਰੋਂਦੀ ਹੈ, ਬੜੀ ਖੁਸ਼ ਹੁੰਦੀ ਸਗੋਂ, ਬਹੁਤ ਖੁਸ਼ ਹੁੰਦੀ ਹੈ।
ਵੇਖੀ ਦੀਪੂ,
ਮੰਮੀ ਗਏ ਹੋਣੇ ਲਈ ਹਰਗੁਣ ਨੂੰ ਬਾਹਰ ਘੁਮਾਉਣ ਵਾਸਤੇ, ਤੇ ਮੰਮੀ ਕਹਿੰਦੇ ਮੈਨੂੰ ਐਵੇਂ ਲੱਗਾ ਜਿੱਦਾਂ ਨਾ ਦੋ ਮੁੰਡੇ ਆਏ ਮੋਟਰਸਾਈਕਲ ਤੇ, ਐਂ ਲੱਗਾ ਜਿੱਦਾਂ ਵਾਲੀਆਂ ਜਿਹੇ ਲਾਉਣ ਨੂੰ ਫਿਰਦੇ ਆ ਵੀ। ਇਹ ਉਧਰੋਂ ਇਹਨੇ ਹੱਥ ਛਡਾ ਲਿਆ ਮੰਮੀ ਦਾ ਹਰਗੁਣ ਨੇ, ਤੇ ਹਰਗੁਣ ਅੱਗੇ ਅੱਗੇ ਭੱਜੀ ਜਾਵੇ, ਤੇ ਮੰਮੀ ਨੇ ਜਾ ਕੇ ਇਹਨੂੰ ਫੜਿਆ, ਮੁੜ ਕੇ ਭੱਜ ਕੇ ਜਾ ਕੇ ਤੇ ਫਿਰ ਜਲਦੀ ਜਲਦੀ ਆਪਣੀ ਗਲੀ ਚ ਆਈ।
ਇਹ ਬੜੀ ਦੌੜਦੀ ਅੱਗੇ ਅੱਗੇ ਲੱਗ ਕੇ, ਵੇਂਦੀ ਨੀ ਪਿੱਛੇ ਵੀ ਦਾਦੀ ਵੀ ਆਉਣ ਡਈ ਆ ਕਿ ਨਹੀਂ।
ਹਾਂ,
ਬੜੀ ਜਾਂਦੀ ਏ, ਨੱਠੀ ਗੋਲੀ ਵਾਂਗੂ ਜਾਂਦੀ ਆ।
ਅੱਛਾ ਅੱਛਾ,
ਬੇਇੱਜ਼ਤੀ ਕਰਾਉਂਦੀ ਲੋਕਾਂ ਕੋਲੋਂ ਆ ਲੋਕੀ ਜੁੱਤੀਆਂ ਪਤਾ ਨੀ ਕਿੰਨੀਆਂ ਕੁ, ਉਦਾਂ ਹੀ ਨਿਕਲ ਜਾਂਦੀ ਦੌੜ ਦੌੜ।
ਚੱਲ ਗਏ, ਚੱਲ ਗਏ, ਚੱਲ ਗਏ। ਹੂੰ।
ਕਹਿੰਦੇ ਚੱਪਲ ਨਹੀਂ ਪਾਈ ਇਹਨੇ।
ਮੈਂ ਵੀ ਕੇ ਕੇ ਆਰ ਜਿੱਤ ਗਈ ਬਈ, ਵਧਾਈਆਂ ਸਾਰੇ ਜਾਣੇ ਜਿਹੜੇ ਕੇ ਕੇ ਆਰ ਨੂੰ ਸਪੋਰਟ ਕਰਦੇ ਸੀ, ਤੇ ਆਪਣੀ ਟੀਮ ਜਿੱਤ ਗਈ ਹੈ ਬਈ ਕੇ ਕੇ ਆਰ, ਬਹੁਤ ਬਹੁਤ ਵਧਾਈਆਂ। ਲੈ ਵੀ ਨਜ਼ਾਰੇ ਬੰਤੇ ਹੀ। ਗੌਤਮ ਗੰਭੀਰ ਆਪਣਾ ਕੋਚ ਸੀਗਾ ਇਸ ਟੀਮ ਦਾ, ਤੇ ਇਸ ਕਰਕੇ ਮੈਂ ਕਹਿੰਦਾ ਵੀ ਚਲੋ ਜਿੱਤਣੀ ਚਾਹੀਦੀ। ਸ਼੍ਰੇਯਸ ਅਈਅਰ ਕਪਤਾਨ ਸੀਗਾ, ਨਜ਼ਾਰੇ ਵੱਜ ਗਏ। ਅੱਜ ਦੇ ਵੇਲੇ ਨਾ ਉਹ ਟੀਮ ਨੂੰ ਤੇ ਖਲਾਸ ਕਰਤਾ ਕਿ ਇੱਕ ਸੌ ਤੇਰਾਂ ਸਕੋਰ ਤੇ ਆਲ ਆਊਟ। ਲੈ ਹਲਵਾਈਆਂ ਚੱਲ ਗਈਆਂ, ਹਵਾਈਆਂ ਹਲਵਾਈਆਂ ਲੈ ਕਹਿਣ ਹਵਾਈਆਂ। ਹਰਗੁਣ ਵੀ ਮਸਤ ਹੋਈ ਹੈ। ਸਾਰੇ ਮੈਚ ਡੇ ਵੇਖਣ, ਡੈਡੀ ਵੀ, ਮੰਮੀ ਵੀ। ਮੈਂ ਧੂੰਆਂ ਧੂੰਆਂ ਕਰ ਛੜਿਆ ਜੀ, ਆਤਿਸ਼ਬਾਜ਼ੀ ਵੇਖਦਾ ਚੱਲਣ ਡਈ ਓਏ। ਸੰਦੀਪ ਕੱਟ ਰਹੀ ਆ ਨੇਲ ਹਰਗੁਣ ਦੇ, ਕਿਉਂਕਿ ਇਹ ਮਾਰਦੀ ਬਹੁਤ ਜ਼ਿਆਦਾ, ਜਦੋਂ ਚੁੰਡੀਆਂ ਵੱਢਦੀ ਨਾ ਨਾ ਬਹੁਤ ਮਾਰਦੀ ਆ। ਦਾਣਾ ਖਾ ਕੇ ਐਂ ਲੱਗਣਾ ਇਹਦਾ ਪਾਣੀ ਪਾਣੀ ਹੋ ਗਿਆ ਹੁੰਦਾ ਢਿੱਡ ਵਿੱਚ ਬਹੁਤ ਜ਼ਿਆਦਾ, ਹਨਾ ਹਨਾ, ਜਵਾਨੀ ਬਰਫ ਵਾਲੇ ਖਾਨੇ ਜਿਹਦੇ
ਆਹ ਢਿੱਡ ਚ ਤੂੰ ਪਾਣੀ ਪਾਣੀ ਜਿਹਾ ਹੋ ਗਿਆ ਹੁੰਦਾ। ਹਾਂ, ਜਿੱਦਾਂ ਨਾ ਤਿੰਨ ਚਾਰ ਗਲਾਸ ਪਾਣੀ ਦੇ ਪੀ ਲਏ ਆ।
ਹਨਾ, ਏਦਾਂ ਨਾ ਫਰੇਮਾਂ ਜਿਹਾ ਜੀ। ਤੁਹਾਨੂੰ ਨਹੀਂ ਹੋਇਆ ਫਰੇਮਾਂ ਹੈ?
ਆਹ ਖਾ ਗੋਲੀ,
ਹੋਇਆ ਨੀ ਡੈਡੀ ਜੀ ਫਰੇਮਾਂ
ਮਾਣਾ ਫਰੇਮਾ ਮੈਂ ਫਰੇਮਾ ਮੈਂ
ਆਹ ਗੋਲੀਆਂ ਖਾ ਲਾ।
ਹੈ?
ਆਫਰਿਆਂ ਵਾ ਜਿਹੜੇ
ਡੈਡੀ ਨੂੰ ਮੈਂ ਗੋਲੀਆਂ ਖਾਓ।
ਰਾਤੀ ਮੈਂ ਸੁੱਤਿਆ, ਇਹਨੇ ਵੜਦੀ ਚੁੰਡੀ, ਉਹ ਚੁੰਡੀਆਂ ਵੱਢਣ ਦੀ ਪੈਰ ਤੇ
ਕੀ ਹੈ ਹੁਣ? ਆਹ ਹਰਗੁਣ ਲਿਆ ਯਾਰ, ਹਰਗੁਣ ਤੈਨੂੰ ਰਾਤੀ ਸੁੱਤੇ ਪਿਆ ਨੇ, ਇਹਨੇ ਚੁੰਡੀ ਵੱਢੀ ਡੈਡੀ ਦੇ ਪੈਰ ਤੇ। ਕੀ ਹੈ ਡੈਡੀ ਜੀ ਫਿਰ?
ਬੜੀ ਮੰਜੀ। ਮੈਂ ਹੋਰ ਤਰ੍ਹਾਂ ਹੋਇਆ, ਮੈਨੂੰ ਨੀਂਦ ਆਈ ਸੀ ਤੇ ਮੈਂ ਕਿਹਾ
ਅੱਛਾ, ਤੁਰੀ ਫਿਰ ਦੰਦ ਭਾਵੇਂ ਕਢਾਲੇ, ਗਾੜੀਆਂ ਵੇਂਦੀ ਨੀ ਹੈਗੀ, ਪੈਰ ਰੱਖਣ ਲੱਗੇ ਉਹਨੇ ਵੇਂਦੀ ਵੀ।
ਮੈਂ ਮੈਂ ਹੋਇਆ ਤੇਰੀ ਬੜੀ ਮੈਂ ਕਿਤੇ।
ਇਹਨੇ ਬਾਜੀ ਪਾਉਣੀ ਆਪਣੀ। ਆ ਗਏ, ਆ ਗਏ, ਆ ਗਏ, ਮੇਰੇ ਕੋ ਆ ਗਏ।
ਇਹ ਉਹ ਖਲੋਣ ਲੱਗੀ ਫੜੀ ਸੰਦੀਪ।
ਓਏ ਓਏ, ਕੀ ਆਈ? ਕੱਪ ਮਿਲਣਾ ਸੀ ਉਹਨਾਂ ਨੂੰ। ਲੈ ਲੋ, ਕੈਮਰੇ ਚੱਲਣ ਡੇ ਆ। ਮੰਮੀ, ਜਦੋਂ ਕੀ ਇਹਦਾ ਨਾਮ ਮੁੰਡੇ ਲੰਘੇ ਵਾਹਵਾ ਡਰ ਲੱਗਾ ਹੋਣਾ ਵਾ।
ਆਹੋ।
ਹੈਂ
ਹੂੰ। ਉਹ ਗਲੀ ਚੋਂ ਭਾਵੇਂ ਓਦਾਂ ਹੀ ਪਤਾ ਨਹੀਂ ਹੁਣ ਵਿਚਾਰੇ ਲੰਘੇ ਲੰਘੇ ਹੋਣ, ਪਰ ਆਪਣੇ ਆਪ ਤੋਂ ਮੈਨੂੰ ਹੋਰ ਤਰ੍ਹਾਂ ਹੋਇਆ ਨਾ।
ਮੰਮੀ ਕਹਿੰਦੀ ਜੇ ਲਾਗੋਂ ਲੰਘੇ ਤੇ ਮੈਂ ਸਿਰ ਤੇ ਨਾ ਚੁੰਨੀ ਲਈ ਮਿੰਟ ਮਿੰਟ ਕਵਰ ਕਰ ਲਈਆਂ ਵਾਲੀਆਂ ਵੀ ਇਹ ਨਾ ਹੋਵੇ ਲਾਹ ਕੇ ਲੈ ਜਾਣ।
ਹੂੰ।
ਆਜੋ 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 ਆਜੋ, ਹਾਂ ਆਜੋ, ਲੈ ਜਾ ਆ ਜਾ।
ਹਾਂ। ਉਹ ਫੇਰ ਨਿੱਪਲ ਜਿਹਾ ਅੰਦਰ ਨੂੰ ਹੋ ਗਿਆ।
ਲੈ ਆ ਵੀ ਆ ਗਿਆ ਭਲਵਾਨ ਚੱਪਾ ਭਲਵਾਨਾ, ਤੁਸੀਂ ਵੀ ਆਓ ਨਾ ਵਲੌਗ 'ਚ, ਵਲੌਗ 'ਚ। ਉਹ ਬਹੁਤ ਸਿੱਧੇ ਹੋ ਗਏ। ਲੈ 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 ਲੈ, ਇਹ ਹਿਸਾਬ ਕਿਤਾਬ ਹੋਇਆ। ਇਹ ਇਹ ਹੈਂ ਇਹ ਕਰਨ ਲੱਗੀ ਹੁਣ ਦਾਈ ਦਾਈ ਉਹ ਇਹ ਸ਼ੈਤਾਨੀ ਨੇ, ਸ਼ੈਤਾਨੀ ਨਹੀਂ ਮੁੱਕਦੀ, ਸ਼ੈਤਾਨੀ ਨਹੀਂ ਮੁੱਕਦੀ, ਸ਼ੈਤਾਨੀ ਨਹੀਂ ਮੁੱਕਦੀ ਕਿਤੇ। ਹੈਂ। ਦਾਈ ਲੋ, ਦਾਈ ਦਾਈ
ਨਾ ਕਦੇ।
ਰੱਖ ਦੇ। ਵੈਰੀ ਗੁੱਡ ਓਏ। ਚੱਲ ਸੌ ਜਾ, ਅੱਧੀ ਰਾਤ ਹੋ ਗਈ, ਬੱਤੀ ਬੰਦ ਆ, ਸੁਣਦੀ ਨੂੰ ਢਿੱਠੇ। ਚੱਲ ਸੌ ਜਾ, ਸੌ ਜਾ ਮੇਰਾ ਪੁੱਤ, ਭੱਜ ਜਾ, ਭੱਜ ਜਾ, ਭੱਜ ਗਏ, ਭੱਜ ਗਏ। ਹੈਂ ਕਿੱਥੇ ਕਾਕਾ? ਕਿੱਥੇ ਆ ਕਾਕਾ? ਕਿੱਥੇ ਆ? ਲੈ ਐਵੇਂ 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 ਨੱਚੀ ਜਾਂਦੀ। ਲੈ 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 ਲੈ, ਇਹ ਕੀ ਹੋਣ ਡਿਆ ਵਾ? ਦਾਦਾ ਨੂੰ ਠਾਲ ਦੋ। ਲੈ ਲੈ ਲੈ, ਆਹ ਕੀ ਹੋਣ ਡਿਆ? ਲੈ ਲੈ, ਦਾਦੀ ਕਿੱਥੇ ਆ? ਦਾਦਾ ਛਾਲ ਮਾਰ ਦੋ। ਕਹ ਦਾਦਾ ਜੀ। ਸ਼ੈਤਾਨੀ ਵੇਖ ਲਾ, ਮੁੱਕਦੀ ਨਹੀਂ ਇਹਦੀ। ਟਾਈਮ ਪਤਾ ਕੀ ਹੋ ਗਿਆ ਵਾ? ਟਾਈਮ ਹੋ ਗਿਆ ਇਹ ਸਾਢੇ ਦਸ, ਗਿਆਰਾਂ ਦਾ। ਗਿਆਰਾਂ ਵੱਜ ਗਏ ਭਲਾ? ਗਿਆਰਾਂ ਵੱਜ ਗਏ ਓਏ, ਗਿਆਰਾਂ। ਮੈਂ ਸਾਢੇ ਦਸ ਗਈ, ਗਿਆਰਾਂ ਵੱਜ ਚੱਲੇ ਈ। ਮੈਂ ਸਵਾਵਾਂ ਇਹਨੂੰ? ਚੱਲ ਸੋਈਏ, ਚਲੋ ਚੱਲ ਆ ਇੱਕ ਤੇ ਇੱਥੇ ਲੰਮੇ ਪੈ ਜਾਣਾ। ਚਲੋ। ਪਿਓ ਦੇ ਬੂਟ ਤੇ ਧੀ ਦੇ ਸੈਂਡਲ ਕਿੰਨੇ ਸੋਹਣੇ ਲੱਗਣ ਡੇ। ਹੁਣ ਵੇਖ ਲੈ ਕਿੰਨੀ ਸਫਾਈ ਹੈ ਨਾ ਕਮਰੇ ਦੇ ਵਿੱਚ। ਜਦੋਂ ਹਰਗੁਣ ਨੇ ਸਵੇਰੇ ਫੇਰ ਇੱਧਰ ਆਉਣਾ ਨਾ ਤੇ ਮੰਦੇ ਹਾਲ ਹੀ। ਅਜੇ ਵੀ ਹਰਗੁਣ ਦੇ ਉਹ ਚੰਦ ਸਿਤਾਰੇ ਪਏ ਆ।
ਤੇ ਸਵੇਰੇ ਫੇਰ ਵੇਖੋ ਖਲਾਰਾ। ਤੇ ਬਾਕੀ ਜੇ ਅੱਜ ਦਾ ਵਲੌਗ ਤੁਹਾਨੂੰ ਵਧੀਆ ਲੱਗਾ ਹੈ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਾਰੇ ਜਣੇ ਕਰ ਦਿਓ ਸਬਸਕ੍ਰਾਈਬ। ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਵਿੱਚ। ਤੇ ਤੁਸੀਂ ਕਹਿਣਾ ਇਸ ਵਲੌਗ ਦੇ ਵਿੱਚ ਜ਼ਿਆਦਾ ਹਰਗੁਣ ਨੂੰ ਦਿਖਾਇਆ। ਹਾਂ, ਮੈਂ ਹਰਗੁਣ ਨੂੰ ਦਿਖਾਇਆ ਕਿਉਂਕਿ ਬਹੁਤ ਜ਼ਿਆਦਾ ਕਮੈਂਟ ਆਉਂਦੇ ਨੇ ਹਰਗੁਣ ਨੂੰ ਜ਼ਿਆਦਾ ਤੋਂ ਜ਼ਿਆਦਾ ਵਲੌਗ ਦੇ ਵਿੱਚ ਲਿਆ ਕਰੋ। ਇਸ ਕਰਕੇ ਫਿਰ ਮੈਂ ਉਹਦਾ ਜ਼ਿਆਦਾ ਵਲੌਗ ਬਣਾਉਂਦਾ। ਪਹਿਲਾਂ ਮੈਂ ਆਪਣਾ ਜ਼ਿਆਦਾ ਬਣਾਉਂਦਾ ਹੁੰਦਾ ਸੀਗਾ, ਫਿਰ ਕਾਫੀ ਜਣਿਆਂ ਦੇ ਕਮੈਂਟ ਆਉਂਦੇ ਨੇ, ਜਾਂ ਮੋਸਟਲੀ ਜ਼ਿਆਦਾ ਆਪਣੀਆਂ ਭੈਣਾਂ ਕੁੜੀਆਂ ਕਰਦੀਆਂ ਨੇ ਕਮੈਂਟ ਵੀ ਹਰਗੁਣ ਨੂੰ ਜ਼ਿਆਦਾ ਦਿਖਾਓ, ਫਿਰ ਮੈਂ ਹਰਗੁਣ ਦੀਆਂ ਜਿਹੜੀਆਂ ਗੱਲਾਂ ਬਾਤਾਂ ਉਹ ਜ਼ਰੂਰ ਵਿੱਚ ਐਡ ਕਰਦਾ ਹਾਂ। ਅਤੇ ਸੋ ਜਿਹੜੇ ਫੇਸਬੁੱਕ 'ਤੇ ਵਲੋਗ ਨੂੰ ਦੇਖ ਰਹੇ ਹੋ, ਫੇਸਬੁੱਕ ਪੇਜ ਨੂੰ ਜ਼ਰੂਰ ਫੋਲੋ ਕਰਿਓ ਅਤੇ ਫੇਸਬੁੱਕ 'ਤੇ ਫੇਸਬੁੱਕ ਤੋਂ ਯੂਟਿਊਬ 'ਤੇ ਵੀ ਸਾਰੇ ਜਣੇ ਜ਼ਰੂਰ ਆਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਯਾਰ। ਓਕੇ।